ਓਕੇ।
ਹਾਂਜੀ ਹਾਂ, ਤੇ ਅਮਰੀਕਾ ਦੇ ਵਿੱਚ ਸਾਡੇ ਕੋਲ ਕਰੀਬ 1,32,000-33,000 ਡਾਲਰ ਹੋਇਆ।
ਓਕੇ ਜੀ।
ਤੇ ਚਲੋ 5-4 ਹਜ਼ਾਰ ਸਾਡਾ ਲੱਗ ਜਾਣਾ ਇੱਥੇ ਕਢਾਉਣ ਕਢੂਣ ਤੇ।
ਹਾਂਜੀ ਹਾਂਜੀ
ਤੇ ਪਰ ਜਿਹੜੇ ਆਪਣੇ ਨਾਲ ਹੋਰ ਬੰਦੇ ਆ, ਉਹ ਚਾਹੁੰਦੇ ਨੇ ਥੋੜੇ ਬਹੁਤੇ ਦੇਣੇ ਪੈਸੇ ਅੰਮ੍ਰਿਤਪਾਲ ਨੂੰ, ਕਰੀਬ 20 ਕੁ ਲੱਖ ਡਾਲਰ, 20 ਕੁ ਲੱਖ ਰੁਪਈਆ।
ਹਾਂਜੀ।
ਤੇ ਮੈਂ ਚਾਹੁੰਦਾ ਥੋੜਾ ਵੀ ਤੁਹਾਨੂੰ ਹੀ ਦਿੱਤਾ ਜਾਵੇ ਜ਼ਿਆਦਾ ਫੰਡ।
ਅੱਛਾ ਜੀ।
ਕਿਉਂਕਿ ਵੀਰੇ
ਕਿੰਨੇ ਚ ਕਿੰਨੇ ਆ?
1,33,000 ਡਾਲਰ ਆ ਅਮਰੀਕਨ।
$1,33,000 ਜਾਂ ਰੁਪਈਏ?
ਡਾਲਰ, ਡਾਲਰ ਬ੍ਰਦਰ, ਬਹੁਤ ਇਕੱਠੇ ਹੋਇਆ ਬਾਈ ਜੀ ਉੱਥੇ।
ਤੇ ਫਿਰ ਉਹਨੂੰ ਕਿੰਨੇ ਦੇਣੇ ਆ? $20,000?
20,000, ਹਾਂ, ਵੀ 16 ਕੁ ਲੱਖ ਰੁਪਈਆ ਬਣ ਜੂ, 15 16।
ਦੇ ਦੋ ਫਿਰ ਬਾਕੀ ਆਪਾਂ ਨੂੰ।
ਵੀ ਤੁਹਾਨੂੰ ਕਿੰਨੇ ਦੇ ਦਈਏ?
ਆਪਾਂ ਤੁਸੀਂ ਦੇ।
ਕਿਉਂਕਿ ਅਸੀਂ ਹੁਣ ਜਿਵੇਂ ਸਾਰਿਆਂ ਨੂੰ ਦੇਣੇ ਚਾਹੁੰਦੇ ਆ, ਜਿਵੇਂ ਬਈ ਉਹ ਵੀ ਥੋੜਾ ਚਾਹੁੰਦੇ, ਸਿਮਰਜੀਤ ਮਾਨ ਨੂੰ ਵੀ ਦੇਣਾ ਚਾਹੁੰਦੇ ਆ। ਤੁਹਾਨੂੰ ਕਿੰਨੇ ਦੇ ਦਈਏ ਅਸੀਂ?
ਠੀਕ ਹੈ, ਉਹਨੇ ਕੀ ਬੰਦੇ ਦੋ ਜਿੰਨੇ ਅੰਮ੍ਰਿਤਪਾਲ ਨੂੰ ਦਓਗੇ।
ਚਲੋ ਠੀਕ ਹੈ ਫਿਰ ਬਾਈ ਜੀ।
ਹਾਂ।
ਕਿ ਪਰ ਅੰਮ੍ਰਿਤਪਾਲ ਦਾ 15 ਕੁ ਲੱਖ ਹੀ ਦੇਣਾ ਹੈਗਾ, ਕਿਉਂਕਿ ਉਹਦਾ ਬਹੁਤ ਫੰਡ ਹੋ ਗਿਆ ਉਧਰ ਆਲਰੇਡੀ।
ਠੀਕ ਹੈ ਜੀ। ਬਾਕੀ ਦੇਖ ਲਓ, ਜੇ ਵੱਧ ਕਰ ਸਕਦੇ ਹੋ ਵੱਧ ਕਰ ਦਿਓ, ਕਿਉਂਕਿ ਆਪਾਂ ਮਕਾਨ ਵੀ ਲੈਣਾ ਹੁਣ, ਉਰੀ ਰਹਿਣਾ ਜੀ ਆਪਾਂ, ਉੱਧਰ ਪਿੱਛੇ ਨੂੰ ਨਹੀਂ ਜਾਣਾ।
ਅੱਛਾ,
ਆਪਾਂ 2027 ਦਾ ਨਿਸ਼ਾਨਾ ਦੇਖਣਾ ਹੈ।
ਠੀਕ ਹੈ ਜੀ।
ਹਾਂ ਬਾਈ ਫਤਿਹ ਜੀ, ਆਪਾਂ ਇਹ ਨਹੀਂ ਦੇਖਣਾ ਹੁਣ ਜਿੱਤ ਗਏ।
ਕਿਉਂਕਿ ਅਸੀਂ ਤੁਹਾਨੂੰ ਵੀਰੇ, ਅੱਛਾ, ਕੀ ਨਿਸ਼ਾਨਾ ਆਪਣਾ?
ਆਪਾਂ ਜਿੱਤ ਕੇ ਘਰੇ ਨਹੀਂ ਬਹਿਣਾ, ਆਪਣਾ ਤਾਂ ਗਾਹਾਂ ਨੂੰ ਇਹਨਾਂ ਨੂੰ ਬਾਦਲ ਕਿਆਂ ਨੂੰ ਖਤਮ ਕਰਕੇ ਆਪਣੀ ਧਿਰ ਮੂਹਰੇ ਲਿਆਉਣ ਦਾ ਨਿਸ਼ਾਨਾ ਹੈ। ਲੋਕ ਬਾਈ ਜੀ ਬਾਦਲ ਕਿਆਂ ਦੇ ਮੰਤਰੀਆਂ ਦੇ ਸੰਤਰੀਆਂ ਦੇ ਸਭ ਫੋਨ ਆਉਂਦੇ ਆ ਮੈਨੂੰ ਬਈ ਮੂਹਰੇ ਲੱਗੋ ਤੁਸੀਂ।
ਅੱਛਾ, ਠੀਕ ਆ,
ਹਾਂ, ਸਾਰਿਆਂ ਦੇ ਮੈਨੂੰ ਕਈਆਂ ਦੇ ਫੋਨ ਆਲੇ, ਸੁਨੇਹੇ ਆਲੇ, ਫੋਨ ਆਲੇ, ਬਾਈ ਜੀ ਵੀ ਮੂਹਰੇ ਲੱਗੋ, ਨਾਲ ਲੱਗਾਂਗੇ ਤੁਹਾਡੇ। ਬਾਦਲ ਕਿਆਂ ਤੋਂ ਤਾਂ ਤੰਗ ਹੈ ਲੋਕ, ਇਹਨਾਂ ਤਾਂ ਬਾਈ ਜੀ ਧਿਰ ਨਹੀਂ ਦਿਖ ਰਹੀ ਲੋਕਾਂ ਨੂੰ।
ਸਹੀ ਗੱਲ ਆ ਬਾਈ। ਪਰ ਬਾਈ ਤੁਸੀਂ ਨਾ ਬਹੁਤ ਟਾਈਮ ਦੇ ਲੋਪ ਰਹੇ ਕਰਕੇ ਨਾ ਮੈਂ ਵੀ ਚਾਹੁੰਦਾ ਗਾ ਵੀ ਤੁਹਾਨੂੰ ਹੀ ਜ਼ਿਆਦਾ ਫੰਡ ਦਿੱਤਾ ਜਾਵੇ, ਕਿਉਂਕਿ ਕਰੀਬ 1,30,000 ਡਾਲਰ ਆ ਇੱਧਰ ਬਣ ਗਿਆ, ਮੀਨਜ਼ 80 ਲੱਖ ਤੇ ਕਰੀਬ 1 ਕਰੋੜ ਸਮਥਿੰਗ ਹੈ ਨਾ।
ਹਾਂ ਜੀ। ਹੂੰ।
ਤੇ ਫਿਰ
ਦੇਖ ਲਓ ਬਾਕੀ ਜਿਵੇਂ ਫਿਰ ਤੁਸੀਂ ਕਰਨਾ।
ਤੁਹਾਨੂੰ 80 ਕੁ ਲੱਖ ਰੁਪਏ ਦੇ ਦਈਏ ਬਾਈ ਜੀ?
ਦੇ ਦਿਓ ਜੀ, ਬਹੁਤ ਵਧੀਆ ਰਹੂਗਾ ਕੰਮ ਆਪਣਾ ਤਾਂ, ਆਪਾਂ ਤਾਂ ਜਗ੍ਹਾ ਵੀ ਲੈਣੀ ਹੈ, ਸਾਰਾ ਕੁਝ ਕਰਨਾ ਜੀ।
ਹੈ? ਅੱਛਾ, ਤੇ ਫਿਰ ਫੰਡ ਹੋ ਵੀ ਗਿਆ ਹੋਣਾ ਤਾਂ ਫਿਰ ਥੋੜਾ ਬਹੁਤਾ ਤਾਂ ਕਰੋੜ ਖੰਡ ਤਾਂ,
ਹਾਂਜੀ।
ਮੈਂ ਕਿਹਾ ਕਰੋੜ ਖੰਡ ਤਾਂ ਬਣ ਵੀ ਗਿਆ ਹੋਣਾ ਤਾਂ ਥੋੜਾ ਬਹੁਤਾ।
ਨਹੀਂ ਨਹੀਂ, ਹਾਂ ਥੋੜਾ ਬਣ ਗਿਆ ਜੀ, ਘੱਟ ਬਣ ਗਿਆ।
ਅੱਛਾ।
ਐਵੇਂ ਕਹੀਏ, ਹਾਂ ਆਪਣੇ ਕੋਲੇ ਬਾਈ ਫਿਰ ਪਹਿਲਾਂ ਵੀ ਕੁਛ ਨਹੀਂ ਨਾ ਹੈ।
ਅੱਛਾ, ਪਹਿਲਾਂ ਕਿਸੇ ਦਿੱਤਾ ਨਹੀਂ ਨਾ ਬਾਈ ਤੁਹਾਨੂੰ, ਪਹਿਲਾਂ ਸਿਮਰਜੀਤ ਮਾਨ ਮੋਹਨ ਹੀ ਖਾਈ ਗਿਆ ਨਾ ਅਸਲ ਵਿੱਚ ਤਾਂ।
ਚੱਕਰ ਇਹ ਵੀ ਹੈ ਆਪਣਾ।
ਉਹ ਬਾਈ ਜੀ ਬਸ ਹੁਣ ਤੁਹਾਡੇ ਸਾਹਮਣੇ ਆਪਣੇ ਖਿਲਾਫ ਕੈਂਡੀਡੇਟ ਵੀ ਖੜਾ ਕਰ ਲਿਆ, ਸਾਰਾ ਕੁਝ ਕਰ ਲਿਆ।
ਅੱਛਾ, ਮੈਂ ਫਿਰ ਤੁਹਾਨੂੰ, ਕਿਉਂਕਿ ਮੇਰੀ ਤਾਂ ਆਪਦੀ ਇੱਛਾ ਵੱਧ ਵੀ ਤੁਹਾਨੂੰ ਵੱਧ ਦਵਾਇਆ ਜਾਵੇ ਹਨਾ ਬਈ, ਕਿਉਂਕਿ ਅੰਮ੍ਰਿਤਪਾਲ ਕੋਲ ਤਾਂ ਬਹੁਤ ਆ ਗਿਆ ਨਾ।
ਠੀਕ ਹੈ ਜੀ। ਆਪਾਂ ਬਾਈ ਹਾਂ, ਅੰਮ੍ਰਿਤਪਾਲ ਕੋਲ ਕਿੰਨਾ ਕੁ ਚਲੇ ਗਿਆ ਹੋਣਾ ਵੈਸੇ?
ਹਾਂ, ਚਲੋ ਜਿੱਤ ਗਏ ਨਾ ਜਿੱਤ ਗਏ ਫਿਰ ਉਹ ਤਾਂ ਫਿਰ ਬਾਹਰੋਂ ਮੈਨੂੰ ਤਾਂ ਉਹਨਾਂ ਕੋਲ 2-2 ਕਰੋੜ ਤੋਂ ਉੱਤੇ ਚਲਾ ਗਿਆ ਫਿਰ ਪੈਸਾ।
ਠੀਕ ਹੈ ਜੀ,
ਹਾਂ, ਪਰ ਮੈਂ ਆਪਣੇ ਜਿਵੇਂ ਚਾਹੁੰਦਾ ਵੀ ਤੁਹਾਨੂੰ ਜ਼ਿਆਦਾ ਦਿੱਤਾ ਜਾਵੇ।
ਠੀਕ ਹੈ ਜੀ।
ਹਾਂ, ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਬਾਈ, ਆਪਾਂ ਫਿਰ ਬਾਅਦ ਚ ਵੀ ਚਲੋ।
ਬਾਈ ਜੀ ਆਪਾਂ 27 ਦਾ ਨਿਸ਼ਾਨਾ ਦੇਖਣਾ, ਉਹਦੇ ਕੋਲੇ ਤਾਂ ਪੈਸੇ ਵਾਧੂ ਆਈ ਵੀ ਜਾਂਦੇ ਆ, ਮੈਨੂੰ ਪਤਾ। ਹੁਣ ਜਿਹੜੇ ਮੈਨੂੰ ਜਿੰਨੇ ਬੰਦਿਆਂ ਨੇ ਮੈਨੂੰ ਫੰਡ ਦਿੱਤਾ, ਮੇਰੇ ਤੋਂ ਡਬਲ ਅੰਮ੍ਰਿਤਪਾਲ ਨੂੰ ਦਿੱਤਾ ਉਹਨਾਂ ਨੇ।
ਹਾਂ ਹਾਂ ਭਾਈ, ਕੁਰਬਾਨੀ ਵੀ ਤੁਹਾਡੀ ਆ, ਅੰਮ੍ਰਿਤਪਾਲ ਦੀ ਚਲੋ ਕਿਹੜੀ ਕੁਰਬਾਨੀ ਆ।
ਹੂੰ ਹੂੰ ਹੂੰ।
ਹਾਂ, ਤੁਹਾਡੇ ਪਰਿਵਾਰ ਦੀ ਤਾਂ ਬਹੁਤ ਵੱਡੀ ਕੁਰਬਾਨੀ ਆ ਬਾਈ। ਤੇ ਵੀਰ ਜੀ, ਜੇ ਤੁਹਾਨੂੰ ਉਹ ਦੇਣੇ ਕਿਵੇਂ ਦੇ ਸਕਦੇ ਆ, ਕਿਉਂਕਿ ਇੰਨੀ ਅਮਾਉਂਟ ਬੈਂਕ ਰਾਹੀਂ ਆ ਨਹੀਂ ਸਕਦੀ ਹੈ ਨਾ,
ਹਾਂਜੀ ਹਾਂਜੀ ਹਾਂ। ਭੇਜ ਦੋ, ਜਿਵੇਂ ਕੈਸ਼ ਭੇਜਣਾ ਕੈਸ਼ ਭੇਜ ਦੋ। ਕਿਵੇਂ ਭੇਜੋਗੇ ਕੈਸ਼?
ਕੈਸ਼ ਤਾਂ ਬੰਦੇ ਦੇ ਕੇ ਜਾਣਗੇ ਫਿਰ ਆਪਣੇ ਇੱਥੇ। ਹਾਂ, ਪਰ ਬਾਈ ਜੀ ਆਪਣੇ 'ਚ ਗੱਲ ਰੱਖਿਓ, ਇਹ ਬਾਹਲਿਆਂ ਨਾਲ ਸ਼ੇਅਰ ਨਾ ਕਰਿਓ ਪਲੀਜ਼, ਹੈ ਨਾ ਇਹ ਗੱਲ।
ਦੇ ਜਾਣਗੇ, ਕੋਈ ਗੱਲ ਨਹੀਂ। ਨਹੀਂ ਜੀ, ਨਹੀਂ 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 ਜੀ, ਨਹੀਂ ਨਹੀਂ ਨਹੀਂ, ਮਤਲਬ ਹੀ ਨਹੀਂ।
ਹਾਂ, ਕਿਉਂਕਿ ਤੁਹਾਡੇ ਨਾਲ ਵੀ ਜਿੰਨੇ ਫਿਰਦੇ ਨੇ ਉਹ ਗੁਰਦੀਪ ਬਠਿੰਡੇ ਵਰਗੇ ਜਾਂ ਹੋਰ, ਉਹ ਵੀ ਸਾਰੇ ਏਦਾਂ ਦੇ ਹੀ ਆ।
ਮੈਨੂੰ ਸਾਰਾ ਸਾਰਾ ਪਤਾ ਜੀ, ਸਾਰਾ ਪਤਾ ਮੈਨੂੰ। ਤੁਸੀਂ ਐ ਨਾ ਸੋਚੋ ਤੁਹਾਨੂੰ ਮਤਲਬ, ਹਾਂ ਮੈਨੂੰ ਸਾਰਾ ਪਤਾ। ਮੈਂ ਕਿਸੇ ਦੇ ਸਿਖਾਏ ਤੇ ਨਹੀਂ ਸਿੱਖਿਆ, ਮੈਂ ਠੋਕਰਾਂ ਖਾ ਕੇ ਸਿੱਖਿਆ।
ਨਾ ਨਾ ਬਾਈ ਜੀ, ਇਹ ਗੱਲ ਪਲੀਜ਼ ਸ਼ੇਅਰ ਕਰਿਓ ਕਿਤੇ ਭਾਨਾ ਸਿੱਧੂ ਜਾਂ ਲੱਖੇ ਸਿਧਾਣੇ ਨਾਲ ਕਦੇ ਵੀ ਨਾ ਬਾਈ। ਹਾਂ
ਨਾ ਜੀ ਨਾ, ਕਿਸੇ ਨਾਲ ਵੀ ਨਹੀਂ, ਕਿਸੇ ਨਾਲ ਵੀ ਨਹੀਂ, ਕਿਸੇ ਨਾਲ ਵੀ ਨਹੀਂ।
ਹਾਂ, ਉਹ ਤਾਂ ਤੁਹਾਡੇ ਨਾਲ ਉਦਾਂ ਹੀ ਤੁਰੇ ਫਿਰਦੇ, ਉਹਦੇ ਨਾਲ ਕੋਈ ਤੁਹਾਡੇ ਨਾਲ ਮੋਹ ਵਾਸਤਾ ਤਾਂ ਹੈ ਨਹੀਂਗਾ।
ਨਹੀਂ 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 ਨਹੀਂ, ਆਪਾਂ ਆਪਣਾ ਉਹ ਕਰਾਂਗੇ ਜੀ।
ਹਾਂ,
ਆਪਾਂ ਬਈ ਉਰੇ ਮਕਾਨ ਲੈ ਕੇ ਵਧੀਆ ਸਿਸਟਮ ਚਲਾਵਾਂਗੇ 2027 ਦੇ। ਲੋਕੀ ਤਾਂ ਕਹਿੰਦੇ ਜੀ ਅਸੀਂ ਪੱਕੇ ਹੀ ਜੁੜ ਗਏ ਤੁਹਾਡੇ ਨਾਲ, ਤੁਸੀਂ ਆਓ।
ਚਲੋ
ਮੈਂ ਬਾਈ ਜੀ ਮੱਥਾ ਟੇਕ ਲਵਾਂ, ਮੈਂ ਹੁਣੇ ਕਰਦਾ ਤੁਹਾਨੂੰ 10 ਮਿੰਟ ਤੱਕ।
ਠੀਕ ਹੈ ਬਾਈ ਜੀ, ਫਿਰ ਤੁਹਾਨੂੰ ਕਰਦੇ ਆ ਗੱਲ, ਫਿਰ ਮੈਂ ਵੀ ਕਰਦਾ ਨਾ ਤੁਹਾਨੂੰ ਮੈਂ। ਠੀਕ ਹੈ, ਓਕੇ ਬਾਈ,
ਠੀਕ ਹੈ ਜੀ, ਓਕੇ ਬਾਈ ਜੀ, ਵਾਹਿ ਖਾਲਸਾ ਵਾਹਿ ਫਤਿਹ।
thank you ਬਾਈ। ਬਾਈ ਫਤਿਹ ਬਾਈ।